ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ-42, ਆਓ ਸੁਣਦੇ ਹਾਂ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਸਿੱਖ ਦੀ ਪਰਿਭਾਸ਼ਾ ਕਿਵੇਂ ਪ੍ਰਫੁੱਲਤ ਹੁੰਦੀ ਰਹੀ। ਪਰ ਗੁਰੂ ਰਾਮਦਾਸ ਜੀ ਨੇ ਮੁੱਢਲੀ ਪਰਿਭਾਸ਼ਾ ਸਿੱਖ ਦੀ ਇਸ ਤਰ੍ਹਾਂ ਲਿਖੀ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤਸਰ ਨਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰਿ ਨਾਮ ਧਿਆਵੈ। ਇਹ ਸਿੱਖੀ ਦਾ ਫੰਡਾ ਸਦੀਵੀ ਜਾਪਦਾ ਹੈ। ਖੁੱਲ੍ਹ ਕੇ ਵਿਚਾਰ ਕਰਦੇ ਹਾਂ ਜੀ। ਗੁਰੂ ਨਾਨਕ ਸਾਹਿਬ ਜੀ ਦਾ ਮਹਿਤਾ ਕਲਿਆਣ ਦਾਸ ਜੀ, ਜੋ ਸਨਾਤਨ ਧਰਮ ਨੂੰ ਮੰਨਦੇ ਸਨ, ਦੇ ਘਰ ਜਨਮ ਹੋਇਆ ਸੀ। ਜਦੋਂ ਗੁਰੂ ਜੀ 9 ਸਾਲ ਦੇ ਹੋਏ ਤਾਂ ਉਹਨਾਂ ਨੂੰ ਹਿੰਦੂ ਧਰਮ ਵਿੱਚ ਪ੍ਰਵੇਸ਼ ਕਰਵਾਉਣ ਲਈ ਪਰੰਪਰਾ ਮੁਤਾਬਕ ਜਨੇਊ ਦੀ ਰਸਮ ਕੀਤੀ ਜਾਣ ਲੱਗੀ। ਤਾਂ ਗੁਰੂ ਨਾਨਕ ਸਾਹਿਬ ਨੇ ਇਹ ਸ਼ਬਦ ਉਚਾਰਨ ਕੀਤਾ। ਸ਼ਲੋਕ ਮਹੱਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ। ਇਹ ਜਨੇਊ ਜੀ ਕਾ ਹਈ ਤਾਂ ਪਾਂਡੈ ਘਤ। ਨਾ ਇਹ ਤੁਟੈ ਨਾ ਮਲ ਲਗੈ ਨਾ ਇਹ ਜਲੈ ਨਾ ਜਾਏ। ਧੰਨ ਸੋ ਮਾਣਸ ਨਾਨਕਾ ਜੋ ਗਲ ਚਲੇ ਪਾਏ। ਅਰਥ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਪੰਡਤ ਜੀ, ਜਿਸ ਦੀ ਕਪਾਹ ਦਇਆ ਹੋਵੇ, ਜਿਸ ਦਾ ਸੂਤ ਸੰਤੋਖ ਹੋਵੇ, ਜਿਸ ਦੀਆਂ ਗੰਢਾਂ ਜਤ ਸੱਤ ਵਾਲੀਆਂ ਹੋਣ, ਭਾਵ ਉਹ ਆਪਣੀ ਨਿਯਮਬੱਧ ਸੱਚੀ ਜ਼ਿੰਦਗੀ ਵਿੱਚ ਰਹਿਣ ਵਾਲਾ ਹੋਵੇ ਤੇ ਜਿਸ ਦੀਆਂ ਵੱਟਾਂ ਉੱਚੇ ਆਚਰਣ ਨਾਲ ਦਿੱਤੀਆਂ ਹੋਈਆਂ ਹੋਣ, ਅਜਿਹਾ ਜਨੇਊ ਜੇ ਤੇਰੇ ਪਾਸ ਹੈ ਤਾਂ ਮੈਨੂੰ ਪਹਿਨਾ ਦੇ। ਇਹ ਜਨੇਊ ਜੋ ਤੂੰ ਪਾ ਰਿਹਾ ਹੈਂ, ਇਹ ਤਾਂ ਧਾਗਾ ਹੈ, ਇਸ ਨੂੰ ਮੈਲ ਲੱਗ ਜਾਂਦੀ ਹੈ ਤੇ ਟੁੱਟ ਜਾਂਦਾ ਹੈ। ਇਹ ਮੇਰੀ ਰੱਖਿਆ ਨਹੀਂ ਕਰ ਸਕਦਾ। ਇਸ ਦਾ ਸੰਬੰਧ ਸਰੀਰ ਨਾਲ ਹੈ, ਮਨ ਨਾਲ ਨਹੀਂ। ਜ਼ਿੰਦਗੀ ਨੂੰ ਮਨ ਚਲਾਉਂਦਾ ਹੈ। ਗੁਰੂ ਨਾਨਕ ਸਾਹਿਬ ਨੇ ਆਪਣੇ ਪਹਿਲੇ ਇਸ ਮਹਾਨ ਵਿਚਾਰ ਨਾਲ ਹੀ ਸਿੱਖ ਧਰਮ ਦੀ ਸ਼ੁਰੂਆਤ ਕਰ ਦਿੱਤੀ ਸੀ। ਬੇਸ਼ੱਕ ਉਹ ਹਿੰਦੂ ਧਰਮ ਵਿੱਚ ਪੈਦਾ ਹੋਏ ਸਨ, ਪਰ ਉਸ ਜਨੇਊ ਦਾ ਆਧਾਰ ਸੱਚਾ ਨਾ ਹੋਣ ਕਾਰਨ ਉਸ ਨੂੰ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ। ਇੱਥੋਂ ਹੀ ਸ਼ੁਰੂਆਤ ਹੋਈ ਕਿ ਸਿੱਖ ਧਰਮ ਦਾ ਆਧਾਰ ਸੱਚ ਹੈ।
ਗੁਰੂ ਨਾਨਕ ਸਾਹਿਬ ਨੇ ਇਸ ਉਪਰੰਤ ਸਿੱਖੀ ਦਾ ਸਭ ਤੋਂ ਵੱਡਾ ਫੰਡਾ ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ ਦੀ ਸ਼ੁਰੂਆਤ ਭੁੱਖੇ ਸਾਧੂਆਂ ਦੇ ਟੋਲੇ ਨੂੰ ਲੰਗਰ ਛਕਾ ਕੇ ਤੇ ਗ੍ਰਹਿਸਥ ਜੀਵਨ ਜਿਊਣ ਦੀ ਪ੍ਰੇਰਨਾ ਦੇ ਕੇ ਸੱਚ ਦਾ ਪਵਿੱਤਰ ਮਹਾਨ ਸੁਨੇਹਾ ਦੇ ਦਿੱਤਾ। ਫਿਰ ਮੋਦੀਖਾਨੇ ਵਿੱਚ ਆਪਣੀ ਕਮਾਈ ਦਾ ਦਸਵੰਧ ਦਾ ਹਿੱਸਾ ਲੋੜਵੰਦ ਗਰੀਬਾਂ ਨੂੰ ਮੁਫ਼ਤ ਰਾਸ਼ਨ ਜਾਂ ਕੱਪੜੇ ਦੀ ਸੂਰਤ ਵਿੱਚ ਦੇ ਦਿਆ ਕਰਦੇ ਸਨ। ਗੁਰੂ ਨਾਨਕ ਪਾਤਸ਼ਾਹ ਜਿੱਥੇ ਵੀ ਗਏ, ਭੁੱਲੇ ਭਟਕਿਆਂ ਨੂੰ ਸੱਚ ਦੀ ਬਾਣੀ ਨਾਲ ਉਪਦੇਸ਼ ਦੇ ਕੇ ਉਹਨਾਂ ਦੇ ਸੁੱਕੇ ਹੋਏ ਮਨਾਂ ਨੂੰ ਹਰਾ ਕਰ ਦਿੱਤਾ। ਸਿੱਖ ਧਰਮ ਮਨ ਨੂੰ ਪਵਿੱਤਰ ਕਰਨ ਲਈ ਜ਼ੋਰ ਦਿੰਦਾ ਹੈ। ਸਾਰੀ ਬਾਣੀ ਹੀ ਮਨ ਨੂੰ ਪਵਿੱਤਰ ਕਰਨ ਵਾਲੀ ਹੈ। ਕਰਮ ਕਾਂਡਾਂ ਨੂੰ ਕੋਈ ਥਾਂ ਨਹੀਂ ਦਿੱਤੀ ਗਈ, ਜਿਨ੍ਹਾਂ ਦਾ ਆਧਾਰ ਸੱਚ ਨਹੀਂ ਹੈ। ਗੁਰੂ ਅੰਗਦ ਸਾਹਿਬ ਜੀ ਤੇ ਗੁਰੂ ਅਮਰਦਾਸ ਜੀ ਗੁਰਬਾਣੀ ਰਾਹੀਂ ਸੱਚੀ ਸੁੱਚੀ ਜ਼ਿੰਦਗੀ ਜਿਊਣ ਦੇ ਤਰੀਕੇ ਹੀ ਸਿੱਖਾਂ ਨੂੰ ਦੱਸਦੇ ਰਹੇ ਤੇ ਭਰਮ ਭੁਲੇਖਿਆਂ 'ਚੋਂ ਦੂਰ ਕਰਦੇ ਰਹੇ ਸਨ। ਗੁਰੂ ਅਮਰਦਾਸ ਜੀ ਤੱਕ ਸਿੱਖੀ ਵਧ ਰਹੀ ਸੀ ਤੇ ਗੁਰੂ ਰਾਮਦਾਸ ਜੀ ਤੱਕ ਕਾਫੀ ਵਧ ਗਈ ਸੀ ਤੇ ਫਿਰ ਗੁਰੂ ਰਾਮਦਾਸ ਜੀ ਨੇ ਉਸ ਸਮੇਂ ਦੇ ਹਿਸਾਬ ਨਾਲ ਸਿੱਖਾਂ ਨੂੰ ਇਹ ਸ਼ਬਦ ਕਿਹਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤਸਰ ਨਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰਿ ਨਾਮ ਧਿਆਵੈ। ਅਰਥ: ਜਿਹੜਾ ਮਨੁੱਖ ਆਪਣੇ ਆਪ ਨੂੰ ਗੁਰੂ ਦਾ ਸਿੱਖ ਕਹਾਉਂਦਾ ਹੈ, ਉਸ ਨੂੰ ਭਲਕੇ ਤੜਕਸਾਰ ਉੱਠ ਕੇ ਗੁਰੂ ਦਾ ਨਾਮ, ਗੁਰਮੰਤਰ, ਵਾਹਿਗੁਰੂ ਜੀ ਨੂੰ ਧਿਆਉਣਾ ਹੈ। ਯਾਦ ਕਰੇ, ਉਚਾਰਨ ਕਰੇ ਕੁਝ ਸਮੇਂ ਲਈ। ਫਿਰ ਉੱਦਮ ਕਰਕੇ ਪ੍ਰਭਾਤੀ ਇਸ਼ਨਾਨ ਕਰਦਾ ਹੈ ਤੇ ਨਾਮ ਰੂਪੀ ਅੰਮ੍ਰਿਤ ਦੇ ਸਰੋਵਰ ਵਿੱਚ ਟੁੱਬੀਆਂ ਮਾਰਦਾ ਹੈ। ਫਿਰ ਸੂਰਜ ਚੜ੍ਹਨ 'ਤੇ ਗੁਰਬਾਣੀ ਦਾ ਗਾਇਨ ਕਰੇ, ਆਪਣੀ ਆਦਤ ਬਣਾ ਲਵੇ। ਬਹਿੰਦਿਆਂ ਉੱਠਦਿਆਂ ਹਰ ਵਕਤ ਵਾਹਿਗੁਰੂ ਦਾ ਸਿਮਰਨ ਹੀ ਕਰਦਾ ਰਹੇ। ਇਹ ਪਰਿਭਾਸ਼ਾ ਸਿੱਖ ਦੀ ਗੁਰੂ ਰਾਮਦਾਸ ਜੀ ਨੇ ਸਵੇਰੇ ਅੰਮ੍ਰਿਤ ਵੇਲੇ ਦੀ ਨਿਯਮਬੱਧ ਕਰ ਦਿੱਤੀ, ਜਿਹੜੀ ਕਿ ਬੜੀ ਪਵਿੱਤਰ ਸੁਖਦਾਈ ਜਾਪਦੀ ਹੈ। ਜੇ ਸਾਡੀ ਸਵੇਰ ਨਾਮ ਤੋਂ ਸ਼ੁਰੂ ਹੋਵੇਗੀ ਤਾਂ ਅਸੀਂ ਸੌਣ ਤੱਕ ਨਾਮ ਨਾਲ ਜੁੜੇ ਰਹਾਂਗੇ। ਜੇ ਸਵੇਰ ਦੀ ਸ਼ੁਰੂਆਤ ਹੀ ਠੀਕ ਨਹੀਂ ਹੋਵੇਗੀ ਤਾਂ ਅਸੀਂ ਦੁਸ਼ਵਾਰੀਆਂ ਵਿੱਚ ਪੈ ਜਾਵਾਂਗੇ।
ਸਮੇਂ-ਸਮੇਂ ਲੋੜ ਅਨੁਸਾਰ ਸਿੱਖੀ ਵਿੱਚ ਪ੍ਰਫੁੱਲਤਾ ਹੁੰਦੀ ਰਹੀ, ਭਾਵ ਵਧਦੀ ਗਈ। ਹਰ ਗੁਰੂ ਦੇ ਸਮੇਂ ਰੀਤੀ-ਰਿਵਾਜਾਂ ਦਾ ਸੁਧਾਰ ਵੀ ਹੁੰਦਾ ਰਿਹਾ। ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਇਸ ਦਾ ਸੁਨੇਹਾ ਸਾਨੂੰ ਇਹ ਮਿਲਦਾ ਹੈ ਕਿ ਕਰਾਮਾਤ ਨਹੀਂ ਕਰਨੀ ਤੇ ਰੱਬ ਦੇ ਭਾਣੇ ਵਿੱਚ ਰਹਿ ਕੇ ਜਾਨ ਵੀ ਦੇਣੀ ਪੈ ਜਾਵੇ ਤਾਂ ਦੇ ਦੇਣੀ ਹੈ। ਜ਼ੁਲਮ ਨਹੀਂ ਕਰਨਾ, ਨਾ ਜ਼ੁਲਮ ਸਹਿਣਾ ਹੈ। ਇਸ ਫੰਡੇ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਪਣਾਇਆ। ਆਪਣੇ ਸਰੀਰ 'ਤੇ ਦੋ ਤਲਵਾਰਾਂ ਪਹਿਨੀਆਂ, ਇੱਕ ਪੀਰੀ ਦੀ, ਦੂਜੀ ਮੀਰੀ ਦੀ। ਇਸ ਤੋਂ ਭਾਵ ਇਹ ਸੀ ਕਿ ਸਿੱਖਾਂ ਨੂੰ ਹੁਣ ਦੂਰੋਂ ਹੀ ਪਤਾ ਲੱਗ ਜਾਵੇ, ਇਹ ਕਿਰਪਾਨਾਂ ਰਾਹੀਂ ਦੱਸ ਰਹੇ ਹਨ, ਹੇ ਮੇਰੇ ਸਿੱਖੋ, ਧਰਮ ਨੂੰ ਆਪਣੇ ਮਨ ਤਨ 'ਤੇ ਹੰਢਾਉਣਾ ਹੈ, ਕਾਇਰ ਨਹੀਂ ਬਣਨਾ, ਜ਼ੁਲਮ ਨਹੀਂ ਸਹਿਣਾ। ਜੇ ਜ਼ੁਲਮ ਦਾ ਟਾਕਰਾ ਕਰਨਾ ਪਵੇ ਤਾਂ ਸ਼ਸਤਰ ਚੁੱਕ ਲੈਣਾ ਹੈ। ਸਵੈਮਾਨ ਨੂੰ ਉੱਚਾ ਕਰਨਾ ਹੈ, ਨੀਵਾਂ ਨਹੀਂ। ਸੱਚੀ ਸੁੱਚੀ ਜ਼ਿੰਦਗੀ ਜਿਊਣੀ ਹੈ। ਇਸ ਤਰ੍ਹਾਂ ਸਿੱਖੀ ਨੂੰ ਛੇਵੇਂ ਪਾਤਸ਼ਾਹ ਨੇ ਹੋਰ ਪ੍ਰਫੁੱਲਤ ਕੀਤਾ। ਗੁਰੂ ਹਰ ਰਾਏ ਸਾਹਿਬ ਨੇ ਦੂਰ-ਦੂਰ ਤੱਕ ਇਹ ਸੱਚੀ ਸੁੱਚੀ ਜ਼ਿੰਦਗੀ ਜਿਊਣ ਲਈ ਸਿੱਖ ਧਰਮ ਦਾ ਪ੍ਰਚਾਰ ਕੀਤਾ ਤੇ ਮਨੁੱਖਤਾ ਦੀ ਸੇਵਾ ਲਈ ਦਵਾਖਾਨਾ ਵੀ ਬਣਾਇਆ। ਦਵਾਖਾਨੇ ਦੀ ਔਸ਼ਧੀਆਂ ਲਈ ਜੜੀ-ਬੂਟੀਆਂ ਤਿਆਰ ਕੀਤੀਆਂ, ਇਹ ਦੱਸਣ ਲਈ ਕਿ ਸਿੱਖੋ, ਤੁਸੀਂ ਦਸਵੰਧ ਵਿੱਚੋਂ ਬਿਮਾਰ ਲੋਕਾਂ ਦੀ ਜ਼ਰੂਰਤ ਪੂਰੀ ਕਰੋ, ਉਹਨਾਂ ਨੂੰ ਤੰਦਰੁਸਤ ਕਰਨ ਲਈ ਸਹਾਇਤਾ ਕਰੋ। ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਦਿੱਲੀ ਵਿਖੇ ਮਹਾਂਮਾਰੀ ਚੇਚਕ ਦੀ ਬਿਮਾਰੀ ਦੇ ਰੋਗੀਆਂ ਨੂੰ ਤੰਦਰੁਸਤ ਕਰਨ ਲਈ ਆਪਣੀ ਸਵੱਲੀ ਨਜ਼ਰ ਤੇ ਅੰਮ੍ਰਿਤ ਜਲ ਬਾਣੀ ਦੁਆਰਾ ਬਣਾਇਆ ਹੋਇਆ ਉਹਨਾਂ ਨੂੰ ਪਿਲਾ ਕੇ ਮਨੁੱਖਤਾ ਦੀ ਮਹਾਨ ਸੇਵਾ ਕੀਤੀ। ਇਹ ਸੰਦੇਸ਼ ਦਿੱਤਾ ਕਿ ਹੇ ਸਿੱਖੋ, ਖੁਦਗਰਜ਼ ਨਹੀਂ ਬਣਨਾ, ਮਨੁੱਖਤਾ ਦੀ ਸੇਵਾ ਕਰਨੀ ਹੈ। ਨੌਵੇਂ ਪਾਤਸ਼ਾਹ ਨੇ ਤਾਂ ਕਮਾਲ ਕਰ ਦਿੱਤੀ। ਆਪਣੀ ਸ਼ਹੀਦੀ ਦੇ ਕੇ ਹਿੰਦੂ ਧਰਮ ਦੇ ਤਿਲਕ ਜੰਝੂ ਦੀ ਰੱਖਿਆ ਕੀਤੀ, ਭਾਵ ਜ਼ੁਲਮ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ। ਫਿਰ ਦਸਮ ਪਿਤਾ ਨੇ ਹਥਿਆਰ ਚੁੱਕ ਲਏ। ਅਸੀਂ ਨਿਹੱਥੇ ਨਹੀਂ ਮਰਨਾ। ਰਾਜਾ ਤਾਕਤਵਰ ਹੁੰਦਾ ਹੈ, ਉਸ ਕੋਲ ਬਹੁਤ ਸ਼ਕਤੀ ਹੁੰਦੀ ਹੈ, ਆਮ ਮਨੁੱਖ ਕੀ ਕਰ ਸਕਦਾ ਹੈ? ਪਰ ਜੇ ਤੁਹਾਡੇ ਕੋਲ ਆਤਮਕ ਬਲ ਹੋਵੇ, ਹੱਥ ਵਿੱਚ ਸ਼ਸਤਰ ਹੋਵੇ ਤਾਂ ਤੁਹਾਡੇ ਅੱਗੇ ਕੋਈ ਨਹੀਂ ਟਿਕ ਸਕਦਾ।
ਚਿੜੀਓਂ ਸੇ ਮੈਂ ਬਾਜ਼ ਤੁੜਾਊਂ, 1.25 ਲਾਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਕਮਜ਼ੋਰ ਮਾਨਸਿਕਤਾ ਵਾਲੀ ਮਨੁੱਖਤਾ ਨੂੰ ਬਾਣੀ ਤੇ ਸ਼ਸਤਰ ਦੀ ਸ਼ਕਤੀ ਦੁਆਰਾ ਬਣਾਇਆ ਗਿਆ ਅੰਮ੍ਰਿਤ ਛਕਾ ਕੇ ਤਾਕਤਵਰ ਮਾਨਸਿਕ ਅਵਸਥਾ ਦੇ ਕੇ ਸਿੱਖਾਂ ਨੂੰ ਹਥਿਆਰ ਰੱਖਣਾ ਲਾਜ਼ਮੀ ਕੀਤਾ। ਗੁਰੂ ਰਾਮਦਾਸ ਵਾਲਾ ਫੰਡਾ ਸਵੇਰੇ ਉੱਠ ਕੇ ਬਾਣੀ ਗਾਉਣਾ ਵਿੱਚ ਵਾਧਾ ਕਰਕੇ, ਪੰਜ ਕਕਾਰਾਂ ਦਾ ਧਾਰਨੀ ਬਣਾ ਕੇ ਇੱਕ ਪਰਮ ਮਨੁੱਖ ਵਾਲੇ ਸਾਰੇ ਲੱਛਣ ਬਖਸ਼ ਦਿੱਤੇ। ਪੰਜ ਪ੍ਰਧਾਨੀ ਪੰਜ ਪਿਆਰਿਆਂ ਦੀ ਰਹਿਨੁਮਾਈ ਬਖਸ਼ੀ। ਸੱਚੇ ਵਾਹਿਗੁਰੂ ਦੀ ਮਿਲੀ ਕੇਸਾਂ ਦੀ ਦਾਤ ਨੂੰ ਬਰਕਰਾਰ ਰੱਖਣਾ, ਜਤ ਸਤ ਵਿੱਚ ਰਹਿਣਾ, ਜ਼ੁਲਮ ਨੂੰ ਰੋਕਣਾ, ਮਹਾਨ ਗੁਰੂ ਸਾਹਿਬਾਨ ਨੇ ਮਹਾਨ ਉਪਦੇਸ਼ ਦਿੱਤੇ ਤੇ ਅਜਿਹਾ ਸਿੱਖ ਬਣਾ ਦਿੱਤਾ ਖਾਲਸਾ। ਇਹ ਖਾਲਸ ਹੈ, ਇਹ ਜ਼ੁਲਮ ਦਾ ਟਾਕਰਾ ਕਰ ਸਕਦਾ ਹੈ, ਪਾਪੀਆਂ ਦਾ ਖੰਡਨ ਕਰ ਸਕਦਾ ਹੈ। ਅਜਿਹੀ ਪ੍ਰੇਰਨਾ ਦਿੱਤੀ ਕਿ ਸੱਚਾ ਸੁੱਚਾ ਜੀਵਨ ਜੀਵੋ ਸਦੀਵੀ ਕਾਲ ਲਈ। ਕਮਜ਼ੋਰ ਮਾਨਸਿਕਤਾ ਵਾਲੇ ਲੋਕ ਬਲਵਾਨ ਮਾਨਸਿਕਤਾ ਵਾਲੇ ਬਣ ਗਏ ਤੇ ਗੁਰੂ ਸਾਹਿਬ ਤੋਂ ਥੋੜ੍ਹੇ ਸਮੇਂ ਬਾਅਦ ਪੰਜਾਬ 'ਤੇ ਰਾਜ ਕਰ ਲਿਆ। ਇਹ ਸ਼ੁੱਧ ਆਚਰਣ ਵਾਲੇ ਸਿੱਖਾਂ ਕਾਰਨ ਹੀ ਹੋ ਸਕਿਆ। ਜੇ ਸੱਚੇ ਸੁੱਚੇ ਆਚਰਣ ਵਾਲੇ ਸਿੰਘ ਨਾ ਹੁੰਦੇ ਤਾਂ ਕਮਜ਼ੋਰ ਹਿੰਦੁਸਤਾਨ ਨੂੰ ਅਹਿਮਦ ਸ਼ਾਹ ਅਬਦਾਲੀ ਤੇ ਮਹਿਮੂਦ ਗਜ਼ਨਵੀ ਵਗੈਰਾ ਵਰਗੇ ਲੁਟੇਰੇ ਦੇਸ਼ ਵੀ ਲੁੱਟ ਲੈਂਦੇ ਸਨ ਤੇ ਬਹੂ ਬੇਟੀਆਂ ਵੀ ਲੈ ਜਾਂਦੇ ਸਨ। ਪੰਜਾਬ ਵੜਨ ਤੋਂ ਪਹਿਲਾਂ ਹੀ ਸਿੱਖ ਉਹਨਾਂ ਨੂੰ ਰੋਕਣ ਲੱਗ ਪਏ। ਸਿੱਖੀ ਦੀ ਪਰਿਭਾਸ਼ਾ ਬਿਲਕੁਲ ਸਪਸ਼ਟ ਹੈ, ਖਾਲਸਾ, ਕਿ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਰੱਬ ਦਾ ਨਾਮ ਜਪਣਾ, ਫਿਰ ਪ੍ਰਭੂ ਦੇ ਗੀਤ ਗਾਉਣੇ, ਜਤ ਸਤ ਨੂੰ ਕਾਇਮ ਰੱਖਣਾ, ਸ਼ਸਤਰਧਾਰੀ ਹੋਣਾ, ਨਾ ਜ਼ੁਲਮ ਸਹਿਣਾ, ਨਾ ਜ਼ੁਲਮ ਕਰਨਾ। ਸੱਚੀ ਜ਼ਿੰਦਗੀ ਦਾ ਆਧਾਰ ਸੱਚ ਨੂੰ ਬਣਾਉਣਾ। ਸੱਚੀ ਜ਼ਿੰਦਗੀ ਸੁੱਖ ਦਿੰਦੀ ਹੈ, ਆਨੰਦ ਦਿੰਦੀ ਹੈ, ਦੁੱਖ ਨਹੀਂ ਦਿੰਦੀ। ਹਰ ਸਿੱਖ ਦਾ ਫਰਜ਼ ਬਣਦਾ ਹੈ ਕਿ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਦਾ ਆਗਿਆਕਾਰੀ ਪੁੱਤਰ ਜਾਂ ਪੁੱਤਰੀ ਬਣਨਾ, ਅੰਮ੍ਰਿਤ ਛਕਣਾ ਤੇ ਉਸ ਅਨੁਸਾਰ ਜੀਵਨ ਸੱਚਾ ਸੁੱਚਾ ਜਿਊਣਾ, ਆਪਣੇ ਆਪ ਨੂੰ ਖਾਲਸਾ ਕਹਿਲਾਉਣਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹਉ ਕਰੋ ਨਿਵਾਸ।
ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।